ਪੂਰੀ ਦੁਨੀਆ ਭਰ ਵਿੱਚ ਪੱਚੀ ਜੂਨ ਦਾ ਦਿਨ ਨਸ਼ਾ ਵਿਰੋਧੀ ਦਿਵਸ ਦੇ ਰੂਪ ਵਿੱਚ ਮਨਾਇਆ ਗਿਆ। ਇਸ ਸੰਬੰਧੀ ਸਾਂਝ ਕੇਂਦਰ ਫਗਵਾੜਾ ਅਤੇ ਬਲੱਡ ਬੈਂਕ ਫਗਵਾੜਾ ਵੱਲੋਂ ਵੀ ਇਸ ਦਿਨ ਦੇ ਸੰਬੰਧ ਵਿੱਚ ਇੱਕ ਸਮਾਗਮ ਦਾ ਆਯੋਜਨ ਬਲੱਡ ਬੈਂਕ ਗੁਰੂ ਹਰਗੋਬਿੰਦ ਨਗਰ ਫਗਵਾੜਾ ਵਿਖੇ ਪ੍ਰਧਾਨ ਮਲਕੀਤ ਸਿੰਘ ਰਘਬੋਤਰਾ ਦੀ ਅਗਵਾਈ ਹੇਠ ਕੀਤਾ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਐਸਪੀ ਫਗਵਾੜਾ ਦੇ ਬਿਹਾਫ ਤੇ ਡੀਐਸਪੀ ਸਰਬਨ ਸਿੰਘ ਬੱਲ ਅਤੇ ਨਸ਼ਾ ਛੁਡਾਊ ਕੇਂਦਰ ਸਿਵਲ ਹਸਪਤਾਲ ਫਗਵਾੜਾ ਦੇ ਡਾਕਟਰ ਲੋਚਨ ਨੇ ਸ਼ਿਰਕਤ ਕੀਤੀ, ਜਿਨ੍ਹਾਂ ਨੇ ਇਸ ਸਮਾਗਮ ਦਾ ਆਗਾਜ਼ ਸ਼ਮਾ ਰੋਸ਼ਨ ਕਰਕੇ ਕੀਤਾ। ਆਪਣੇ ਸੰਬੋਧਨ ਵਿੱਚ ਜਿੱਥੇ ਵੱਖ-ਵੱਖ ਬੁਲਾਰਿਆਂ ਨੇ ਨਸ਼ਿਆਂ ਦੇ ਬੁਰੇ ਪ੍ਰਭਾਵਾਂ ਤੋਂ ਵੱਖ-ਵੱਖ ਸਕੂਲਾਂ ਦੇ ਬੱਚਿਆਂ ਨੂੰ ਜਾਣੂ ਕਰਵਾਇਆ, ਉੱਥੇ ਹੀ ਉਹਨਾਂ ਸੰਸਥਾ ਵੱਲੋਂ ਕੀਤੇ ਇਸ ਉਪਰਾਲੇ ਨੂੰ ਸਰਾਹੁਣਯੋਗ ਦੱਸਿਆ।
ਜਿਹੜਾ ਆਪਾਂ ਛੱਬੀ ਤਰੀਕ ਨੂੰ ਡਰੱਗ ਡੇ ਅਵੇਅਰਨੈਸ ਕੈਂਪ ਲਾਉਣੇ ਹੈਗੇ ਆ, ਉਸ ਸੰਬੰਧ ਦੇ ਵਿੱਚ ਅੱਜ ਜਿਹੜਾ ਇਹਨਾਂ ਨੇ ਪਹਿਲ ਕਦਮੀ ਕੀਤੀ ਆ ਬਲੱਡ ਬੈਂਕ ਫਗਵਾੜਾ ਵੱਲੋਂ ਵੀ ਨੋ ਟੂ ਡਰੱਗਸ, ਇਹ ਬੜਾ ਚੰਗਾ ਹੈਗਾ। ਇਹ ਹਮੇਸ਼ਾ ਹੀ ਜਿਹੜੇ ਚਾਰ ਪੰਜ ਪ੍ਰੋਗਰਾਮ ਹਰ ਮੰਥ ਦੇ ਵਿੱਚ ਕਰਾਉਂਦੇ ਨੇ ਤੇ ਜਿਹੜਾ ਨਸ਼ਾ ਉਹਨੂੰ ਇੱਕ ਢੰਗ ਨਾਲ ਹੀ ਛਡਾਇਆ ਜਾ ਸਕਦਾ। ਪਹਿਲਾਂ ਤੇ ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਨਸ਼ਾ ਹੈ ਕੀ। ਜਿਹੜਾ ਨਸ਼ਾ ਵਾ, ਉਹਦਾ ਮੇਨ ਮਕਸਦ ਆ ਵੀ ਕੋਈ ਵੀ ਵਿਅਕਤੀ ਜਿਹੜਾ ਕਿਸੇ ਚੀਜ਼, ਮਾੜੀ ਚੀਜ਼ ਦਾ ਸੇਵਨ ਕਰਨ ਲੱਗ ਪੈਂਦਾ, ਉਸ ਦਾ ਫਿਰ ਆਦੀ ਹੋ ਜਾਂਦਾ, ਉਹਨੂੰ ਨਸ਼ਾ ਕਿਹਾ ਜਾਂਦਾ, ਵੀ ਜਿਹਨੂੰ ਆਪਾਂ ਛੱਡ ਨਹੀਂ ਸਕਦੇ। ਉਹਦੇ ਮਾੜੇ ਪ੍ਰਭਾਵ ਕੀ ਨੇ, ਉਹ ਆਪਾਂ ਸਾਰਿਆਂ ਨੂੰ ਵੀ ਪਤਾ ਹੈਗੇ ਆ। ਇਸ ਕਰਕੇ ਡਾਕਟਰ ਸਾਹਿਬਾਨ ਵੱਲੋਂ ਵੀ ਬੜਾ ਅੱਛਾ ਹਸਪੀਟਲ ਦੇ ਵਿੱਚ ਪ੍ਰਬੰਧ ਕੀਤੇ ਗਏ ਨੇ। ਪੁਲਿਸ ਵੱਲੋਂ ਵੀ ਅਸੀਂ ਜਿਹੜੀਆਂ ਦੀਆਂ ਤਿੰਨ ਕੈਟਾਗਰੀਜ਼ ਬਣਾ ਦਿੱਤੀਆਂ ਗਈਆਂ ਸਨ।
ਇਸ ਦੌਰਾਨ ਬਲੱਡ ਬੈਂਕ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਵਾਤਾਵਰਣ ਨੂੰ ਹਰਿਆ ਭਰਿਆ ਰੱਖਣ ਦਾ ਸੰਦੇਸ਼ ਦੇਣ ਦੇ ਮਕਸਦ ਨਾਲ ਬੂਟੇ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਜਦਕਿ ਬਲੱਡ ਬੈਂਕ ਦੇ ਪ੍ਰਧਾਨ ਮਲਕੀਤ ਸਿੰਘ ਰਘਬੋਤਰਾ ਨੇ ਦੱਸਿਆ ਕਿ ਅੱਜ ਦਾ ਇਹ ਦਿਹਾੜਾ ਜਿੱਥੇ ਪੂਰੀ ਦੁਨੀਆ ਭਰ ਵਿੱਚ ਮਨਾਇਆ ਗਿਆ ਹੈ, ਉੱਥੇ ਹੀ ਫਗਵਾੜਾ ਵਿਖੇ ਵੀ ਇਹ ਦਿਹਾੜਾ ਮਨਾਉਣ ਦਾ ਮੁੱਖ ਮਕਸਦ ਨੌਜਵਾਨਾਂ ਨੂੰ ਨਸ਼ਿਆਂ ਦੇ ਬੁਰੇ ਪ੍ਰਭਾਵਾਂ ਤੋਂ ਜਾਣੂ ਕਰਵਾਉਂਦੇ ਹੋਏ ਉਹਨਾਂ ਨੂੰ ਨਸ਼ਾ ਮੁਕਤ ਬਣਾ ਕੇ ਇੱਕ ਚੰਗੇ ਸਮਾਜ ਦੀ ਸਿਰਜਣਾ ਕਰਨਾ ਹੈ। ਉਹਨਾਂ ਆਏ ਹੋਏ ਸਾਰੇ ਹੀ ਮਹਿਮਾਨਾਂ ਤੇ ਸਹਿਯੋਗੀਆਂ ਦਾ ਧੰਨਵਾਦ ਕੀਤਾ। ਇਸ ਮੌਕੇ ਤੇ ਤਾਰਾ ਚੰਦ ਚੁੰਬਰ, ਨੈਸ਼ਨਲ ਅਵਾਰਡੀ ਮਾਸਟਰ ਗੁਰਮੀਤ ਸਿੰਘ, ਮਹਿੰਦਰ ਸਿੰਘ, ਪ੍ਰਿਤਪਾਲ ਕੌਰ ਤੁਲੀ, ਟੀਡੀ ਚਾਵਲਾ, ਗੁਰਮੀਤ ਸਿੰਘ ਤੁਲੀ, ਰਵਿੰਦਰ ਸਿੰਘ ਰਾਏ ਤੋਂ ਇਲਾਵਾ ਹੋਰ ਪਤਵੰਤੇ ਵੀ ਮੌਜੂਦ ਸਨ।
ਛੱਬੀ ਜੂਨ ਨੂੰ ਸਾਰੀ ਸ੍ਰਿਸ਼ਟੀ ਦੇ ਵਿੱਚ ਨਸ਼ਾ ਵਿਰੋਧੀ ਦਿਵਸ ਮਨਾਇਆ ਜਾਂਦਾ ਹੈ। ਇਹ ਦਿਵਸ ਮਨਾਉਣ ਦਾ ਪਰਪਸ ਹੋਇਆ ਕਰਦਾ ਕਿ ਅਸੀਂ ਲੋਕਾਂ ਨੂੰ ਨਸ਼ਾ ਕਰਨ ਦੇ ਵਿਰੋਧ ਦੇ ਵਿੱਚ ਐਜੂਕੇਟ ਕਰਕੇ, ਇਨਲਾਈਟਡ ਕਰਕੇ, ਨੌਲੇਜਬਲ ਕਰਕੇ ਇਸ ਨਸ਼ਾ ਜੋ ਹੈ ਉਸ ਕਰਨ ਤੋਂ ਰੋਕਥਾਮ ਦਾ ਉਪਰਾਲਾ ਕਰ ਸਕੀਏ। ਸੋ ਇਸ ਇਸ ਸੰਬੰਧੀ ਅੱਜ ਬਲੱਡ ਬੈਂਕ ਵਿਖੇ ਇੱਕ ਸਮਾਗਮ ਆਯੋਜਿਤ ਕੀਤਾ ਗਿਆ, ਜਿਸ ਸਮਾਗਮ ਦੇ ਵਿੱਚ ਜਿਸ ਦਾ ਉਦਘਾਟਨ ਸਤਿਕਾਰਯੋਗ ਐਸ ਪੀ ਦੇ ਬਿਹਾਫ ਤੇ ਸਾਡੇ ਡੀਐਸਪੀ ਵੱਲ ਉਹਨਾਂ ਨੇ ਆਪਣੇ ਦੀਆ ਲਾਈਟਿੰਗ ਕਰਕੇ ਕੀਤਾ। ਔਰ ਇਸ ਤੋਂ ਬਾਅਦ ਮਹਾਜਨ ਲੋਚਨ, ਜੋ ਕਿ ਫਗਵਾੜੇ ਦੇ ਵਿੱਚ ਨਸ਼ਾ ਛਡਾਊ ਕੇਂਦਰ ਦੇ ਪ੍ਰਮੁੱਖ ਹਨ ਸਿਵਲ ਹਸਪਤਾਲ ਦੇ ਵਿੱਚ, ਉਹਨਾਂ ਨੇ ਨਸ਼ਾ ਕੀ ਹੈ, ਨਸ਼ੇੜੀ ਇਨਸਾਨ ਕਿਉਂ ਬਣਦਾ ਹੈ ਅਤੇ ਇਸ ਨੂੰ ਰੋਕਣ ਲਈ ਸਾਨੂੰ ਕੀ ਕਰਨਾ ਚਾਹੀਦਾ ਹੈ, ਉਸ ਦੇ ਬਾਰੇ ਆਪਣੇ ਭਰਪੂਰ ਜਾਣਕਾਰੀ ਦਿੱਤੀ। ਇਸ ਦੇ ਨਾਲ ਨਾਲ ਹੀ ਇਸ ਵਿੱਚ ਮਹਿੰਦਰ ਸਿੰਘ ਜੀ, ਜਿਹੜੇ ਕਿ ਰਾਈਟਰ ਨੇ, ਉਹਨਾਂ ਨੇ, ਮਾਸਟਰ ਗੁਰਮੀਤ ਸਿੰਘ, ਜਿਹੜੇ ਕਿ ਨੈਸ਼ਨਲ ਅਵਾਰਡੀ ਹਨ, ਉਹਨਾਂ ਨੇ ਔਰ ਇਸ ਦੇ ਨਾਲ ਡਾਕਟਰ ਜੇ ਐਸ ਵਿਰਕ ਨੇ ਵੀ ਆਪਣੇ ਵਿਚਾਰ ਸਾਂਝੇ ਕੀਤੇ ਹਨ। ਔਰ ਉਹ ਵਿਦਿਆਰਥੀ ਜਿਹੜੇ ਕਿ ਸ਼ਾਨੀ ਗਰੁੱਪ ਦੇ ਨਾਲ ਸੰਬੰਧਿਤ ਹਨ, ਉਹਨਾਂ ਨੇ, ਔਰ ਇਸ ਦੇ ਨਾਲ ਨਾਲ ਹੀ Government Senior Secondary School, Arya Model Senior Secondary School, ਉਹਨਾਂ ਦੇ ਟੀਚਰ ਇਤਿਆਦਿ ਨੇ ਵੀ ਆਪਣੇ ਵਿਚਾਰ ਇਸ ਸਮਾਗਮ ਵਿੱਚ ਕੰਟਰੀਬਿਊਟ ਕਰਕੇ ਅੱਜ ਇਹ ਰਿਜ਼ੋਲਵ ਕੀਤਾ ਕਿ ਅਸੀਂ ਇਸ ਬੁਰਾਈ ਨੂੰ ਸਮਾਜ ਚੋਂ ਖਤਮ ਕਰਨ ਲਈ ਆਪ ਦੂਰ ਰਵਾਂਗੇ ਅਤੇ ਇਸ ਨੂੰ ਖਤਮ ਕਰਨ ਲਈ ਆਪਣੇ ਵੱਲੋਂ ਉਪਰਾਲਾ ਕਰਾਂਗੇ। ਬਹੁਤ ਬਹੁਤ ਧੰਨਵਾਦ।